ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੇ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲੋ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਨੇੜੇ ਪਿੰਡ ਮਾਛੀ ਕਹਿੰਦੇ ਜੀ?
ਮਾਛੀ ਕਹਿੰਦੇ, ਇੱਧਰ ਆਪਣਾ ਬਲਾਸਪੁਰ ਰਹਿ ਗਿਆ ਜੀ।
ਠੀਕ ਹੈ ਬਾਈ।
ਇੱਧਰ ਰਾਮਗੜ੍ਹ, ਇੱਧਰ ਹਿੰਮਤਪੁਰਾ ਤੇ ਇੱਧਰ ਬੁਰਜ ਕਲਾਲਾ।
ਠੀਕ ਹੈ।
ਰੋਡ ਦੇ ਉੱਪਰ ਹੀ ਆ ਜਾਂਦੀ ਹਾਂਜੀ।
ਮੇਨ ਰੋਡ ਤੇ ਹੈਗਾ। ਠੀਕ ਹੈ। ਮੇਨ ਬਾਈ ਰੋਡ ਆ ਜਿਹੜਾ ਬਰਨਾਲੇ ਤੋਂ ਮੰਨ ਕੇ ਚਲੋ ਮੋਗੇ ਨੂੰ ਜਾਂਦਾ ਨਾ, ਉਹ ਰੋਡ ਦੇ ਬਿਲਕੁਲ ਉੱਪਰ ਹੀ ਆ ਬਾਈ ਦਾ ਨੌਰਾ। ਬਾਈ ਕਿਹੜਾ ਸੂਆ ਸੂੰਦੀ ਆ ਵੈੜ?
ਇਹ ਜੀ ਸੂਆ ਤਾਂ ਜੇ ਆਪਾਂ ਹੁਣ ਝੂਠ ਬੋਲੀ ਜਾਗੇ, ਦੂਜਾ ਆਪਣਾ ਦੂਜਾ ਵੀ ਕਹਿ ਦਿੰਨੇ ਆਪਾਂ, ਪਰ ਸਹੀ ਓਰੀਜਨਲ ਤੀਜਾ ਸੂਆ ਇਹ।
ਤੀਜਾ ਸੂਆ।
ਹਾਂ, ਦੋ ਸੂਏ ਆਪਾਂ ਘਰੇ ਚੋਈ ਆ ਇਹ।
ਠੀਕ ਆ।
ਹਾਂ, ਤੇ ਯਾਨੀ ਕਿ
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਜੇ ਪਏ ਆ ਜੀ 7-8 ਦਿਨ ਲੈ ਜੂ ਹਜੇ।
7 ਤੋਂ 8 ਦਿਨ।
ਹਾਂਜੀ ਹਾਂ, ਆਹ ਲੇਵਾ ਇਹਨੇ ਤਾਂ ਸੂ ਤੱਕ ਲਾ ਕੇ ਸੂਣਾ।
ਸੂ ਤੱਕ ਐ ਪੂਰਾ ਫਸ ਠੀਕ ਆ ਬਾਈ।
ਪੂਰਾ ਫੁੱਲ ਬਣ ਕੇ ਜੀ। ਹਾਂ। ਹਾਂਜੀ।
ਕਿੰਨਾ ਰਿਕਾਰਡ ਆ ਦੁੱਧ ਦਾ?
ਦੁੱਧ ਆ ਜੀ ਪਲੂਣ ਨੇ ਕੱਢਿਆ ਸੀ ਇਹਨੇ 32 ਕਿਲੋ।
32 ਕਿਲੋ।
ਹਾਂਜੀ, ਤੇ ਪਿਛਲੀ ਵਾਰ ਜਾਣੀ ਦੀ ਇਹਨੇ 18 ਕਿਲੋ ਡੰਗ ਦਾ ਕੱਢੀ ਗਿਆ, 36 ਕਿਲੋ।
ਠੀਕ ਆ।
ਤੇ ਐਤਕੀ ਛੱਡੀ ਨੂੰ ਇਹਨੂੰ 3 ਮਹੀਨਿਆਂ ਦੇ ਨੇੜ ਹੋ ਗਏ ਜੀ। ਮੈਨੂੰ ਨਾ 1 ਮਹੀਨੇ ਦਾ ਭੁਲੇਖਾ ਪੈ ਗਿਆ ਸੀ, ਗਲਤੀ ਨਾਲ ਪਹਿਲਾਂ ਛੱਡੀ ਗਈ।
ਓਕੇ।
ਹਾਂਜੀ ਹਾਂ।
ਠੀਕ ਆ।
ਤੇ 3 ਮਹੀਨਿਆਂ ਵਾਂਗੂ ਹੋ ਗਏ, ਤੇ ਐਤਕੀ ਤਾਂ ਜਾਣੀ ਦੀ ਵੀ 40 ਤੋਂ ਬਾਹਰ ਦੀ ਉਮੀਦ ਆ।
ਬਾਹਰ ਦੀ ਉਮੀਦ ਆ।
ਹਾਂਜੀ ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਬਾਈ ਦੇ ਘਰ ਦੀ ਵੈੜ ਆ ਬਾਈ, ਤੇ ਲੇਵਾ ਕਮਾਲ ਦਾ ਬਾਈ ਕਹਿੰਦਾ ਤਿਆਰ ਕਰਦੀ ਆ। ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਹਾਂਜੀ ਹਾਂ, ਪਿੱਛੇ ਤਾਹਾਂ ਤੱਕ ਡਾਕਟਰ ਲਾ ਕੇ ਨਾ ਸੂਣਾ ਇਹਨੇ। ਹਾਂ, ਟਰਾਲੀ ਮਿੱਟੀ ਦੀ ਸਟਾਉਣੀ ਪੈਣੀ ਹੈ ਜਦੋਂ ਹਾਂਜੀ ਹਾਂ।
ਪੂਰਾ ਬਾਈ ਫਸ ਜਾਂਦੀ ਆ ਲੇਵਾ ਐ। ਪੂਰਾ ਮੰਨ ਕੇ ਚਲੋ ਪੰਡ ਵਾਲਾ ਲੇਵਾ ਕਰਕੇ ਨਾ ਫੇਰ ਸੂੰਦੀ ਆ।
ਹਾਂਜੀ ਹਾਂ।
ਜੇ ਅੱਜ ਵੀ ਸੂੰਦੀ ਆ, ਤਿਆਰੀ ਵੈੜ ਦੀ ਫੁੱਲ ਆ।
ਫੁੱਲ ਆ ਜੀ, ਹਾਂਜੀ।
ਹਜੇ ਤਾਂ ਬਾਈ ਨੇ ਦੱਸਿਆ ਵੀ ਦਿਨ ਪਏ ਆ, ਉਹਦੇ ਨੂੰ ਤਾਂ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਹਾਂਜੀ।
ਚਵਾਈ ਕਿਵੇਂ ਸੀ ਭਰਾ?
ਇੱਕ ਨੰਬਰ ਆ ਜੀ, ਚਾਹੇ ਮਸ਼ੀਨ ਨਾਲ ਚੋਲੋ, ਚਾਹੇ ਹੱਥੀਂ ਚੋਲੋ, ਚਾਹੇ ਨਿਆਣਾ ਪਾ ਲਓ ਚਾਹੇ ਨਾ।
ਠੰਡੀ ਵੀ ਫੁੱਲ?
ਪੂਰੀ ਫੁੱਲ ਆ ਜੀ। ਇਹਦਾ ਥੋੜਾ ਜਿਹਾ ਹੁਣ ਇਹਦਾ ਮੱਖ ਦਾ ਕਰਕੇ ਕਰਦੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੁਛ ਨਹੀਂ ਕਹਿੰਦੀ ਹੈ ਕਰਮ ਵਾਲੀ।
ਸਹੀ ਗੱਲ ਹੈ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਲੇਵਾ ਕਮਾਲ ਦਾ, ਪਛਾਂ ਤੋਂ ਲੇਵਾ ਦੇਖੋ, ਕੱਚੀ ਕੱਚੀ ਆ, ਢਿੱਲਾਂ ਦਿਖਾਉਂਦੀ ਆ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂਣਾ। ਮੂਹਰੋਂ ਲੇਵਾ ਦੇਖੋ।
ਹਾਂਜੀ।
ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਇੱਕ ਖਾਸੀਅਤ ਹੋਰ ਆ ਜੀ ਇਹਦੇ ਚ। ਚਲੋ ਆਪਾਂ ਤਾਂ ਵੇਚ ਰਹੇ ਹਾਂ, ਬੱਚੇ ਬਾਹਰ ਜਾ ਵੜੇ, ਹੁਣ ਪਸ਼ੂ ਥੋੜੇ ਜਿਹੇ ਘਟਾਉਣੇ ਆ।
ਠੀਕ ਆ।
ਇੱਕ ਜੱਗ ਦੁੱਧ ਦਾ ਰੱਖਦੇ ਹੁੰਦੇ ਸੀ ਅਸੀਂ ਘਰੇ।
ਅੱਛਾ।
ਤੇ ਐਡੀ ਆ ਗੜਬੀ ਆ ਗਈ, ਮੱਖਣੀ ਦੀ ਭਰ ਦਿੰਦੇ ਸੀ। ਫੈਂਟ ਵਾਲੇ ਪਾਸੋਂ ਵੀ ਪੂਰੀ ਫੁੱਲ ਆ। ਇੱਕ ਆਪਾਂ ਕਹਿੰਦੇ ਨੇ ਵੀ ਦੁੱਧ ਵੱਧ ਆ, ਫੈਂਟ ਘੱਟ ਆਉਂਦੀ ਆ। ਫੈਂਟ ਜਾਣੀ ਦੀ 4, 6, 4.5 ਇਹਦੀ ਕੱਲੀ ਦੀ ਲਵਾ ਕੇ ਦੇਖੀ ਸੀ।
ਕੱਲੀ ਦੀ ਲਵਾ ਕੇ ਦੇਖੀ ਸੀ।
ਹਾਂ।
ਫੈਂਟ ਵੀ ਬਾਈ ਫੁੱਲ ਆਉਂਦੀ ਆ, ਬਾਈ ਨੇ ਦੱਸਿਆ ਕਿਉਂ ਬਾਈ ਦੇ ਘਰੇ ਚੋਈ ਵੀ ਆ, ਘਰੇ ਦੁੱਧ ਪੀਤਾ ਬਾਈ ਨੇ ਹਨਾ।
ਹਾਂ, ਨਹੀਂ ਦੋ ਸੂਏ ਆਪਾਂ ਤਸੱਲੀ ਆ।
ਹੁਣ ਬਾਈ ਕੋਲੇ ਥੋੜਾ ਜਿਹਾ ਮਾਲ ਜ਼ਿਆਦੇ ਹੋ ਗਿਆ।
ਹਾਂ,
ਬਾਈ ਕਹਿੰਦਾ ਉਹਦਾ ਕਰਕੇ ਆਪਾਂ ਨੂੰ ਫਿਰ ਵਿੱਚੋਂ ਇੱਕ ਦੋ ਪਸ਼ੂ ਕੱਢਣੇ ਪੈਣਗੇ। ਠੀਕ ਹੈ ਕਿ ਨਹੀਂ?
ਉਧਰ ਖੜੇ ਆ ਅੰਦਰ ਪਸ਼ੂ ਆਪਣੇ।
ਅੰਦਰ ਖੜੇ ਆ, ਕੋਈ ਚੱਕਰ ਨਹੀਂ ਬਾਈ। ਤੇ ਲੇਵਾ ਕਮਾਲ ਦਾ, ਮੁੱਲ ਕੀ ਹੈ ਜਾਇਜ਼?
ਹਾਂਜੀ, ਮੁੱਲ ਜੀ ਆਪਣਾ ਐ ਹੈਗਾ, ਜੇ ਵਧੀਆ ਪੈਸੇ ਮਿਲੇ ਫਿਰ ਵੇਚਣੀ ਆ, ਨਹੀਂ ਆਪਾਂ ਵੇਚਣੀ ਵੀ ਨਹੀਂ।
ਓਕੇ, ਠੀਕ ਆ,
ਹਾਂ, ਕੋਈ ਭਰਾ ਐਵੇਂ ਨਾ ਫੋਨ ਲਾਈ ਜਾਵੇ, ਆਪਾਂ 1.10 ਦੀ ਦੇਣੀ ਆ।
1.10 ਦੀ ਦੇ ਦਵਾਂਗੇ ਬਾਈ। ਠੀਕ, ਜਮਾ ਯਾਰ ਜਾਇਜ਼ ਮੁੱਲ ਆ, 1,10,000।
ਹਾਂਜੀ ਹਾਂ, ਜਮਾਂ ਜਾਇਜ਼ ਆ ਜਾਣੀ ਦੀ ਜੇ ਆਪਾਂ। ਹਾਂਜੀ, ਕੋਈ ਆਖਦੇ ਨੇ ਆਪਾਂ 1.5 ਮੰਗੀ ਜਾਂਦਾ, 2 ਮੰਗੀ ਜਾਂਦਾ, ਐਵੇਂ ਕੀ ਫਾਇਦਾ ਇਹਨਾਂ ਗੱਲਾਂ ਦਾ।
ਕੀ ਫਾਇਦਾ, ਸਹੀ ਗੱਲ ਆ ਬਾਈ।
ਹਾਂਜੀ ਹਾਂ,
ਜਮਾ ਬਾਈ ਨੇ ਪਹਿਲਾਂ ਹੀ ਖਿੱਚ ਕੇ ਰੇਟ ਰੱਖਿਆ 1,10,000 ਦੀ ਬਾਈ ਕਹਿੰਦਾ ਬੈਠ ਦੇ ਦੇਂਗੇ, ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂ, ਮਾਨ ਤਾਨ ਵਿੱਚੋਂ ਕਰ ਦਿਆਂਗੇ। ਹਾਂਜੀ ਹਾਂ, ਵੀ ਉਹੀ ਵੀਰ ਫੋਨ ਲਾਵੇ ਵੀ ਜਿਹਦੇ ਹਨਾ ਵੀ ਆਪਾਂ ਵੀ ਹੈਗੀ ਆ ਲੈਣ ਦੇ, ਵੀ ਐਵੇਂ ਨਹੀਂ ਕੋਈ ਫਾਇਦਾ ਦੂਜਾ।
ਬੈਠ ਕਰ ਚੰਗੀ। ਸਹੀ ਗੱਲ। ਸਹੀ ਹੈ।
ਹਾਂਜੀ, 98723 72412 ਜੀ।
ਮੋਬਾਈਲ ਨੰਬਰ ਬੋਲੋ। ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।